ਸਵੇਰੇ ਸਵੇਰੇ ਹੀ ਭੁਚਾਲ ਨੇ ਧਰਤੀ ਹਿਲਾ ਕੇ ਰੱਖ ਦਿੱਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਲਗਭਗ ਪੂਰੇ ਇੰਡੀਆ ਦੇ ਰਾਜਾਂ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਤੜਕਸਾਰ ਤੋਂ ਲੈ ਕੇ ਤੇ ਹੁਣ ਤੱਕ ਤਿੰਨ ਵਾਰ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਤੁਹਾਨੂੰ ਦੱਸਦੇ ਹਾਂ ਕਿ ਕਿੱਥੇ-ਕਿੱਥੇ ਝਟਕੇ ਆਏ ਨੇ ਔਰ ਕਈ ਜਗ੍ਹਾ ਤੋਂ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬਿਲਡਿੰਗਾਂ ਵਗੈਰਾ ਨੂੰ ਜ਼ਰੂਰ ਜਿਹੜਾ ਨੁਕਸਾਨ ਹੈ ਉਹ ਪਹੁੰਚਿਆ ਹੋਇਆ ਹੈ। ਹਾਲੇ ਤੱਕ ਜਾਨੀ ਨੁਕਸਾਨ ਦੀ ਕੋਈ ਵੀ ਜਿਹੜੀ ਖਬਰ ਹੈ ਉਹ ਨਿਕਲ ਕੇ ਸਾਹਮਣੇ ਨਹੀਂ ਆਈ, ਪਰ ਤਸਵੀਰਾਂ ਦਿਖਾ ਰਿਹਾ, ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਏ ਨੇ ਭੁਚਾਲ ਦੇ ਝਟਕੇ, ਖੌਫਨਾਕ ਮੰਜ਼ਰ। ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਬਕਾਇਦਾ। ਦਿੱਲੀ ਦੇ ਵਿੱਚ ਭੁਚਾਲ ਦੇ ਝਟਕੇ ਜਿਹੜੇ ਉਹ ਮਹਿਸੂਸ ਕੀਤੇ ਗਏ ਨੇ। ਦਿੱਲੀ- NCR ਦੇ ਵਿੱਚ ਸਵੇਰੇ ਸਵੇਰੇ ਝਟਕੇ ਲੱਗੇ ਨੇ, ਜਿੱਥੇ ਤੀਬਰਤਾ ਅਸੀਂ ਗੱਲ ਕਰੀਏ ਭੁਚਾਲ ਦੀ ਤੀਬਰਤਾ ਤਾਂ 4 ਮਾਪੀ ਗਈ ਹੈ। ਰੈਕਟਰ ਸਕੇਲ 4 ਦੇ ਨਾਲ ਭੁਚਾਲ ਜਿਹੜਾ ਉਹ ਦਿੱਲੀ ਦੇ ਵਿੱਚ ਆਇਆ, ਨਵੀਂ ਦਿੱਲੀ ਦੇ ਵਿੱਚ, ਔਰ ਇਸ ਦੇ ਨਾਲ ਬਿਹਾਰ, ਉੜੀਸਾ ਤੇ ਸਿੱਕਿਮ ਦੇ ਵਿੱਚ ਵੀ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਬੰਗਲਾਦੇਸ਼ ਦੇ ਵਿੱਚ ਵੀ ਭੁਚਾਲ ਆਇਆ ਹੈ। ਬੰਗਲਾਦੇਸ਼ ਦੇ ਵਿੱਚ ਜਿਹੜੀ ਤੀਬਰਤਾ ਹੈ ਉਹ 3.5 ਮਾਪੀ ਗਈ ਹੈ, ਪਰ ਸਭ ਤੋਂ ਵੱਧ ਜਿਹੜਾ ਤੇਜ਼ੀ ਦੇ ਨਾਲ ਅਸੀਂ ਭੁਚਾਲ ਕਹਿ ਲਈਏ ਤਾਂ ਉਹ ਪੁਰੀ ਦੇ ਵਿੱਚ ਆਇਆ। ਉੜੀਸਾ ਦੇ ਪੁਰੀ ਦੇ ਵਿੱਚ ਭੁਚਾਲ ਆਇਆ ਹੈ, ਜਿੱਥੇ ਤੀਬਰਤਾ ਜਿਹੜੀ ਭੁਚਾਲ ਦੀ ਉਹ 4.7 ਮਾਪੀ ਗਈ ਹੈ ਤੇ ਸਭ ਤੋਂ ਵੱਧ ਤੀਬਰਤਾ ਦੇ ਨਾਲ ਭੁਚਾਲ ਦੇ ਝਟਕੇ ਉੜੀਸਾ ਦੇ ਪੁਰੀ ਦੇ ਵਿੱਚ ਮਹਿਸੂਸ ਕੀਤੇ ਗਏ ਨੇ। ਤਾਂ ਤਸਵੀਰਾਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਤੜਕਸਾਰ ਤੋਂ ਲੈ ਕੇ ਹੁਣ ਤੱਕ ਤਿੰਨ ਝਟਕੇ ਜਿਹੜੇ ਨੇ ਉਹ ਲੱਗ ਚੁੱਕੇ ਨੇ। ਇਹ ਪੰਜਾਬ ਨੂੰ ਛੱਡ ਕੇ, ਇਸ ਰੀਜਨ ਨੂੰ ਛੱਡ ਕੇ ਹਰਿਆਣੇ ਦੇ ਪੰਜ ਜ਼ਿਲ੍ਹਿਆਂ ਤੱਕ ਦੱਸਿਆ ਜਾ ਰਿਹਾ ਹੈ ਕਿ ਭੁਚਾਲ ਦੇ ਝਟਕੇ ਮਹਿਸੂਸ ਹੋਏ ਨੇ। ਹਰਿਆਣੇ ਦੇ ਵੀ ਪੰਜ ਜ਼ਿਲ੍ਹਿਆਂ ਦੇ ਵਿੱਚ ਭੁਚਾਲ ਦੇ ਝਟਕਿਆਂ ਦੀ ਮਾਰ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ। ਉੱਥੇ ਵੀ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਤੇ ਇਸ ਦੇ ਨਾਲ ਦਿੱਲੀ- NCR, ਨਵੀਂ ਦਿੱਲੀ ਦੇ ਵਿੱਚ, ਬਿਹਾਰ ਦੇ ਵਿੱਚ, ਉੜੀਸਾ ਤੇ ਸਿੱਕਿਮ ਦੇ ਵਿੱਚ ਤੇ ਬੰਗਲਾਦੇਸ਼ ਦੇ ਵਿੱਚ ਵੀ ਭੁਚਾਲ ਜਿਹੜਾ ਆਇਆ ਹੈ। ਬੰਗਲਾਦੇਸ਼ ਦੀ ਤੀਬਰਤਾ ਦੀ ਅਸੀਂ ਗੱਲ ਕਰੀਏ, 3.5 ਤੀਬਰਤਾ ਦੇ ਨਾਲ ਉੱਥੇ ਭੁਚਾਲ ਆਇਆ ਹੈ, ਪਰ ਸਭ ਤੋਂ ਵੱਧ ਜਿਹੜੀ ਤੀਬਰਤਾ ਨਾਪੀ ਗਈ ਹੈ ਉਹ ਉੜੀਸਾ ਦੇ ਪੁਰੀ ਦੇ ਵਿੱਚ ਨਾਪੀ ਗਈ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ 4.7 ਤੀਬਰਤਾ ਦੇ ਨਾਲ ਦੱਸਿਆ ਜਾਂਦਾ ਹੈ ਕਿ ਭੁਚਾਲ ਜਿਹੜਾ ਵਾ ਉਹ ਆਇਆ ਹੈ। ਤਾਂ ਇਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੌਕੇ ਦੀਆਂ ਤਸਵੀਰਾਂ ਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ, ਜਿੱਥੇ ਜਿੱਥੇ ਭੁਚਾਲ ਦੇ ਝਟਕੇ ਮਹਿਸੂਸ ਹੋਏ ਨੇ, ਪੱਖੇ ਹਿਲਦੇ ਨੇ, ਕੁਰਸੀਆਂ ਤੱਕ ਹਿਲ ਜਾਂਦੀਆਂ ਨੇ। ਇੰਨੀ ਤੇਜ਼ ਵੀ ਉੜੀਸਾ ਦੇ ਵਿੱਚ ਜਿਹੜੇ ਝਟਕੇ ਉਹ ਮਹਿਸੂਸ ਕੀਤੇ ਗਏ ਨੇ। ਹਰਿਆਣੇ ਦੇ ਪੰਜ ਜ਼ਿਲ੍ਹੇ ਆ, ਹਰਿਆਣੇ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਭੁਚਾਲ ਦੇ ਝਟਕੇ ਆਏ ਨੇ, ਹਾਲਾਂਕਿ ਪੰਜਾਬ ਰੀਜਨ ਨੂੰ ਛੱਡ ਕੇ ਅਜੇ ਤੱਕ ਇਹ ਖਬਰ ਨਹੀਂ ਆਈ ਕਿ ਪੰਜਾਬ ਦੇ ਵਿੱਚ ਵੀ ਆਏ ਨੇ, ਪਰ ਹਰਿਆਣੇ ਦੇ ਪੰਜ ਜ਼ਿਲ੍ਹੇ ਹੋ ਗਏ, ਦਿੱਲੀ- NCR ਹੋ ਗਿਆ, ਬੰਗਲਾਦੇਸ਼ ਹੋ ਗਿਆ, ਬਿਹਾਰ, ਉੜੀਸਾ ਤੇ ਸਿੱਕਮ ਹੋ ਗਿਆ।
ਇਹ ਸਾਰੇ ਰੀਜਨ ਦੇ ਵਿੱਚ ਭੁਚਾਲ ਦੇ ਝਟਕੇ ਜਿਹੜੇ ਨੇ ਉਹ ਮਹਿਸੂਸ ਕੀਤੇ ਗਏ ਨੇ ਔਰ ਤਿੰਨ ਵਾਰ ਸਵੇਰ ਤੋਂ 5:30 ਵਜੇ ਤੋਂ ਦੱਸਿਆ ਜਾ ਰਿਹਾ ਹੈ ਕਿ ਭੁਚਾਲ ਦੇ ਝਟਕੇ ਸ਼ੁਰੂ ਹੋ ਜਾਂਦੇ ਨੇ। 5:30 ਤੋਂ ਬਾਅਦ ਹੁਣ ਤੱਕ ਤਿੰਨ ਵਾਰ ਧਰਤੀ ਹਿੱਲੀ ਹੈ, ਯਾਨੀ ਕਿ ਤਿੰਨ ਵਾਰ ਭੁਚਾਲ ਜਿਹੜਾ ਆ ਉਹ ਆਇਆ ਹੈ। ਕਿਤੇ 3.5 ਦੀ ਤੀਬਰਤਾ ਰਹੀ ਹੈ, ਕਿਤੇ 4.7 ਦੀ ਤੀਬਰਤਾ ਰਹੀ ਹੈ। ਸਭ ਤੋਂ ਜ਼ਿਆਦਾ ਜਿਹੜੀ ਤੀਬਰਤਾ ਹੈ ਉਹ ਉੜੀਸਾ ਦੇ ਪੁਰੀ ਦੇ ਵਿੱਚ ਮਹਿਸੂਸ ਕੀਤੀ ਗਈ ਹੈ 4.7 ਦੇ ਨਾਲ। ਹਾਲਾਂਕਿ ਹਰਿਆਣੇ ਦੇ ਪੰਜ ਜ਼ਿਲ੍ਹਿਆਂ ਤੱਕ ਵੀ ਇਹ ਭੁਚਾਲ ਦੀ ਮਾਰ ਜਿਹੜੀ ਹੈ ਉਹ ਮਹਿਸੂਸ ਹੋਈ ਹੈ। ਅਜੇ ਤੱਕ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਾਨੀ ਨੁਕਸਾਨ ਦੀ ਕਿਤੋਂ ਕੋਈ ਖਬਰ ਨਿਕਲ ਕੇ ਜਿਹੜੀ ਹੈ